ਤੇ ਜਗਰਾਬ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਘਮੰਡਗੜ੍ਹ, ਉਹ ਬਸੀ ਪਠਾਣਾਂ ਤੋਂ ਨਾ ਕੋਈ ਮੇਨ ਬਾਜ਼ਾਰ ਚੋਂ ਘਰੇਲੂ ਸਮਾਨ ਲੈਣ ਵਾਸਤੇ ਆ ਰਹੇ ਸੀ। ਤਾਂ ਜਦੋਂ ਬਸੀ ਤੋਂ ਨੇੜੇ ਨਾਮਦੇਵ ਮੰਦਰ ਕੋਲ ਪੁੱਜੇ ਤਾਂ ਪਿੱਛੋਂ ਗੱਡੀ ਆ ਰਹੀ ਸੀ ਇੱਕ ਬਲੈਰੋ ਪਿਕਅਪ, ਜਿਹਨਾਂ ਉਹਨਾਂ ਨੂੰ ਫੇਟ ਮਾਰੀ, ਉਹ ਸੜਕ ਦੇ ਨੀਚੇ ਡਿੱਗੇ, ਜਿਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ।
ਤੇ ਕੀ ਮਤਲਬ ਕਾਰਵਾਈ ਅੱਗੇ ਤੇ?
ਕਾਰਵਾਈ ਅਮਲ ਵਿੱਚ ਲਿਆਂਦੀ ਗਈ ਜੀ, ਪਰਚਾ ਦਰਜ ਕਰਤਾ।
ਠੀਕ ਹੈ।
ਦੋਸ਼ੀ ਨੂੰ ਅਰੈਸਟ ਕਰਨਾ ਬਾਕੀ ਹੈ, ਕਰ ਲਾਂਗੇ ਜੀ ਹੁਣ ਅਰੈਸਟ। ਹਾਂਜੀ।